ਲਓ ਜੀ, ਤਿੰਨ ਨਗ ਰਹਿ ਗਏ।
5000 ਤੋਂ ਘੱਟ ਨਹੀਂ ਆਪਾਂ ਲਾ 5000 ਤੋਂ ਲਾਉਣਾ, ਉਸ ਤੋਂ ਵੱਧ ਲਾਉਣੇ ਨਹੀਂ।
ਕਿੰਨਾ ਦਾ?
ਹਾਂ, ਕਿੰਨਾ ਦਾ?
ਨਹੀਂ ਯਾਰ ਗੱਲ ਨਹੀਂ,
ਨਹੀਂ ਯਾਰ, ਜਮਾ ਮੈਂ ਬੱਚੇ ਵਾਲੇ
ਧੱਕਾ ਹੈ।
ਕਿਉਂ ਪੰਜ ਦੇ ਆ? ਤੂੰ ਸਾਈ ਕੱਢ ਯਾਰ, ਪੰਜ ਦੇ ਐਵੇਂ ਤੇਰੇ ਬਾਪੂ।
ਨਰਮ ਆ ਯਾਰ।
ਤੂੰ ਉਧਰ ਹੋ
ਤੇਰੇ ਕਹਿਣਾ ਥੋੜਾ।
ਬਾਈ ਜੀ ਸਾਈਡ ਤੇ ਹੋ ਵੀਰੇ।
ਮਾੜੇ ਖੋਲਾ ਹੋ ਜਾ, ਮਾੜੇ ਮਾੜੇ ਖੋਲੇ
ਉਹ ਕਿੰਨੇ ਨਾ ਕਹਿੰਦਾ ਸੌਦਾ ਹੁੰਦਾ ਹੁਣ?
ਤਿੰਨਾਂ ਦਾ, ਤਿੰਨਾਂ ਦਾ।
ਤਿੰਨ ਨਗਾਂ ਦਾ।
ਤਿੰਨ ਨਾ ਕਹਿੰਦਾ। ਕਿੰਨੇ ਲਾਤੇ?
ਲੈ
ਉਹ ਪੂਰੇ ਲਾਤੇ।
ਕਿੰਨੇ ਨੂੰ?
ਪੰਜ ਨੂੰ ਕਹਿੰਦਾ ਤੂੰ? ਓਏ ਪੰਜ ਨੂੰ ਕਹਿੰਦਾ ਤੂੰ, ਕਿੰਨੇ ਨੂੰ ਕਹਿੰਦਾ? ਬੋਲ।
ਮੈਂ 3500 ਨੂੰ ਕਿਹਾ।
ਕੋਈ 35 ਨੂੰ ਵੇਚ ਦੇ।
ਉਹ ਭੈਣ ਮਰਨ ਵਾਲੇ ਬੱਚੇ ਆ।
ਆਲਾ ਬੱਚੇ ਤੇਰੇ ਵੇਚ ਤੇ 5500 ਦੇ ਹੋ ਗਏ।
ਚੱਲ
ਲੈ ਵੀ ਦੋਸਤੋ,
ਜਾ ਹੋ ਗਏ, ਜਾ ਜਾ ਲਾ ਲਾ।
ਉਹ ਨਹੀਂ ਵੀਰੇ, ਕੌਣ ਦੇ ਦੂ, ਪਾਗਲ ਹੋਇਆ।
ਉਹ ਕਾਲੇ ਜੇ, ਕਾਲੇ ਜੇ ਦੋਨੇ।
ਉਹ ਇੱਕ ਤਾਂ ਨਿੱਕਾ ਜਿਹਾ ਹੀ ਆ।
ਤਿੰਨੇ ਹੀ।
ਤਿੰਨੇ ਨਗ।
ਕੀ ਮੁੱਲ ਕੀਤਾ ਸੀ ਤਿੰਨਾਂ ਦਾ?
ਉਹ 3500 ਨੂੰ ਆਂਦਾ,
ਪਤਾ
ਅੱਛਾ,
10.5, 5500 ਲੱਗ ਗਿਆ।
ਲੈ ਵੀ 5500 ਲੱਗ ਗਿਆ।
ਬਾਈ ਮੌਕੇ ਨੇ ਮੁਕਾ ਦਿਆ ਨਾ।
ਜਮਾ ਯਾਰ, ਹੁਣ ਤੁਹਾਡਾ ਮੈਂ ਕਿਹਾ ਨਹੀਂ ਚੱਲ।
ਕਿੰਨੇ ਕਹਿੰਦਾ ਓਏ? ਹਾਂ ਨਾ, ਮੇਰੇ ਦਾ ਧਿਆਨ ਧਰ ਲਾ।
ਇੱਕ ਮਿੰਟ ਹਰੀ ਕਰਾਂ।
ਆਲਾ ਹੁਣ ਨਾ ਬੋਲੀ, ਪੂਰੇ 6000 ਦੀਆਂ।
ਉਹ
ਓ ਲਾ ਯਾਰ, ਓ ਲਾ ਯਾਰ,
ਓ ਓਏ।
ਲੈ ਬਈ
ਓ ਲਾ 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 ਲਾ।
ਲਓ ਜੀ,
ਓਏ ਹੋ ਗਏ ਦੇ
ਓਏ ਇੱਕ ਮਿੰਟ ਜੱਗੀ।
ਪੂਰੇ 6000 ਦੇ ਉਹਦੇ ਦੋਸਤੋ।
ਕਿੰਨੇ ਦੇ ਕਰਤੇ ਜੱਗੀ?
6000 ਦੇ।
ਦੋ ਆ ਕਿ ਤਿੰਨ ਆ?
ਤਿੰਨ।
ਤਿੰਨ ਨਗ ਦੋਸਤੋ।
ਤਿੰਨ ਨਾਗ
ਚੱਲ ਯਾਰ, ਰਹਿਣ ਦੇ ਯਾਰ ਜੱਗੀ।
ਠੀਕ ਆ ਯਾਰ,
ਹੁਣ ਤਾਂ ਜਮਾ
ਕੋਈ ਗੱਲ
ਰਹਿਣ ਦੇ।
ਹੈ।
ਲੈ
ਲੈ ਜਾ ਬਈ,
ਲਓ ਜੀ,
ਲੈ ਜਾ, ਲੈ ਜਾ, ਕੋਈ ਨਹੀਂ ਬਾਈ, ਦੂਜਾ ਲੈ ਜਾ।
ਯਾਰ ਦੇਵਤੇ ਬੰਦੇ ਨਾਲ ਕਹਿੰਦੇ ਆ, ਲੈ ਜਾ।
ਆ ਲੈ ਜਾ।
ਚੱਕ ਬਈ, ਬਦਲਤਾ ਬਾਈ ਨੇ।
ਲਓ ਜੀ,
ਤੇਰੀ ਜੇਤਾਂ ਤੇਰੀ ਜੇਤਾ ਭਰ ਗਿਆ।
ਖੁਸ਼ ਆ ਬਾਈ ਯਾਰ।
ਮੁੜ ਮੁੜ ਉਹ ਛੱਟ ਨਹੀਂ ਸਹੀ।
ਕੀ ਹਾਲ ਸਿੰਘ ਫਰੀਦਕੋਟ ਬੱਕਰਾ ਮੰਡੀ ਆ।
ਉਹ ਹੁਣ ਇਹ ਵੀ ਤੋੜ ਕੇ ਵੇਖ ਲੈ, ਪੈਰ ਨਹੀਂ ਤੋੜ ਕੇ ਵੇਖ।
ਚੈੱਕ ਕਰ ਲੈ ਚੰਗੀ ਤਰ੍ਹਾਂ।
ਆ ਕਰੋ ਖਾ ਯਾਰ ਤਿੰਨੇ ਆ ਵੀ।
ਜੱਗੀ ਕਰ।
ਕਿੰਨੇ ਦੇਣੇ? ਕਿੰਨੇ ਦੇਣੇ ਜਾਇਜ਼? ਤਿੰਨ ਨੂੰ ਹੈ ਨਹੀਂ ਜਿੰਨੇ ਨਾ 6500 ਦੇ ਪਾ ਦਈਏ ਕਿ ਕਿੱਧਰ ਗਿਆ 6500 ਵਾਲਾ? ਸੱਦੀ ਮੜਾ।
ਹਾਂ,
ਤਿੰਨ ਬੱਕਰੇ ਰਹਿ ਗਏ ਸੀ।
ਲਓ ਜੀ, ਬਾਈ ਨੇ ਇਦੋਂ ਪਹਿਲਾਂ 13 ਨਗ ਵੇਚਤੇ,
ਥੱਲੇ ਦੀ ਪੇਟੀ ਮੰਗਾ ਲਓ ਮਾਂ ਦੇ ਬੱਚੇ।
19 ਬੱਕਰੇ ਵੇਚਤੇ, ਤਿੰਨ ਰਹਿ ਗਏ।
ਹਾਂ, 19 ਬੱਕਰੇ ਵੇਚ ਤੇ
19
19 ਨਾਲ ਵੇਚਤੇ,
ਤਿੰਨ ਰਹਿ ਗਏ।
19 ਨਗ ਵੇਚਤੇ ਇਦੋਂ ਪਹਿਲਾਂ ਦੋਸਤੋ,
ਸੀਗਾ ਹਾਂ,
ਫਾਈਨਲ ਹੀ ਆ,
ਤੇ ਤਿੰਨ ਨਗ ਬਾਕੀ
6500 ਨੂੰ ਕਰਤੇ।
ਟਰੋਫੀ ਮਿਲਣੀ ਇਸ ਤੋਂ ਬਾਅਦ ਤੈਨੂੰ
ਰਹਿ ਗਏ ਦੋਸਤੋ ਬਾਈ ਕੋਲੇ।
ਜਾ ਫਾੜ
ਜਿੱਤੀ ਆ ਤੂੰ।
ਉਹ ਨਹੀਂ ਯਾਰ, ਸਹੀ ਕੀਤੇ ਆ।
ਯਾਰ, ਉਹ ਫਾੜ ਯਾਰ, ਬਾਹਰ
ਉਹ ਗੱਲ ਸੁਣ ਲੈ ਮੇਰੀ, 6500 ਦੇ ਕਰਤੇ ਜਾਇਜ਼ ਜਾਇਜ਼ ਆ, ਜਮਾ ਜਾਇਜ਼।
ਜਾ ਹੋ ਗਏ 6500 ਦੇ, 6500 ਦੇ, 6500 ਦੇ, 6500 ਦੇ, 6500 ਤਾਂ ਦੇ ਦੇ, ਜਵਾਨ ਹੋ ਗਏ ਤਿੰਨ ਨਾਗਾ।
ਉਹ ਯਾਰ 6 ਵਾਲਾ ਦਾ ਹੀ ਬੰਦਾ ਮਾਰ।
ਉਹ ਤਿੰਨ ਨਾਗਾ ਲਿਆ ਦਿਖਾ, ਲਿਆ ਦਿਖਾ।
ਨਹੀਂ ਮਰਦਾ ਇਹ, ਓਏ ਕਰ ਲੂ ਵੱਡੇ ਇਹ ਚਾਰ ਕੇ, ਕੋਈ ਨਹੀਂ, ਨਹੀਂ ਮਰਦਾ ਇਹ, ਦੇ ਦੇ।
ਉਹ ਜੇ ਮਰ ਜੇ ਤਾਂ ਅਸੀਂ ਬੈਠੇ ਆਂ।
ਅਸੀਂ ਬੈਠੇ, ਨਹੀਂ ਮਰਦਾ ਇਹ।
ਸੌਦਾ ਗਲਤ ਨਹੀਂ ਕਰਾਈ, ਗਲਤ ਨਹੀਂ ਕਰਾਈ ਸੌਦਾ।
ਉਹ ਨਹੀਂ ਮਰਦਾ ਤੂੰ ਉਹਦੇ ਖੜਾ
ਹਮ ਨਹੀਂ ਨਹੀਂ
ਹੋ ਗਏ ਯਾਰ ਦੇ।
ਨਹੀਂ
ਉਹ ਜੇ ਨਹੀਂ ਲਾਉਂਦਾ 6 ਦੇ ਤੇ ਲਾ ਦੇ ਯਾਰ, ਤੇ ਨਹੀਂ 6500 ਦੇ ਫਿਰ 6 ਦਾ ਅਸੀਂ ਲਾਈ ਬੈਠੇ ਯਾਰ।
ਆਹੋ,
ਫਿਰ ਜੇ 6 ਦੇ ਅਸੀਂ ਲਾਇਆ ਤਾਂ ਅਸੀਂ ਲਾਵਾਂਗੇ ਬਾਈ। ਹਾਂ, ਤੁਸੀਂ ਸਭ
ਮੂੰਹ ਹੀ ਪਰੇ ਨੂੰ ਕਰੀ ਬੈਠਾ ਇਹ।
ਇੱਧਰ ਝਾਕ ਇੱਧਰ।
ਲਾ ਵੀ ਕਪਤਾਨ ਦਾ ਵੱਡਾ ਭਰਾ ਹੈ।
ਕਪਤਾਨ ਦਾ ਵੱਡਾ ਭਰਾ ਸੱਚ ਵਿਖਾ ਵੀ ਦੋ, ਇਹ ਹੋਰ ਮੰਡੀ ਨਹੀਂ ਜਾਂਦਾ ਕਿਤੇ, ਇਹ ਹੋਰ ਕਿਸੇ ਮੰਡੀ ਨਹੀਂ ਜਾਂਦਾ।
ਹਾਂ, ਓਏ ਮੰਡੀ ਤੇ ਜਾਂਦਾ ਨਹੀਂ ਇਹ, ਸੌਦਾ ਹੀ ਨਹੀਂ ਕਰਦਾ ਇਹ।
ਇੱਧਰ ਝਾਕ ਮਾੜਾ ਜਿਹਾ।
ਜੇ ਜਾਂਦਾ ਰਵੇ ਸੌਦਾ ਹੀ ਨਹੀਂ ਕਰਦਾ।
ਹਾਂ, ਇਹ ਜਾਂਦਾ ਨਹੀਂ ਕਿਤੇ, ਜੇ ਜਾ ਵੜਿਆ ਤੇ ਸੌਦਾ ਨਹੀਂ ਕਰਨਾ ਕਿਤੇ।
ਓਏ ਐਵੇਂ ਨਾ ਲਾਨੀ ਜਾ ਤੂੰ। ਗੱਲ ਠੀਕ ਆ, ਵਿੱਢਾਂ ਵਿੱਢੀ ਜਾਣਾ ਆਪੇ ਹੀ।
ਕੰਜਰ ਪੈਸੇ ਦਾ 3500 ਬਣਿਆ ਹਜੇ।
ਉਹ ਕਰ ਲੈਣਾ ਪੂਰਾ, ਇਹਦੇ ਕੋਲ ਬਹੁਤ ਹੈ, ਹਜੇ ਅੰਦਰਲਾ ਨਹੀਂ ਖੋਲਿਆ ਇਹਨੇ, ਅੰਦਰਲੀ ਜੇਬ ਨਹੀਂ ਖੋਲੀ ਹਜੇ, ਗੁੱਟੀਆਂ ਗੁੱਟੀਆਂ ਤਾਂ ਅੰਦਰ ਰੱਖੀ ਬੈਠਾ ਸਾਰੀਆਂ ਇਹ।
ਹੂੰ ਹੂੰ
ਦੂਜੇ ਦੇ
6500 ਦੇ ਹੋ ਗਏ। ਨਹੀਂ ਨਹੀਂ, 6500 ਦੇ ਅੰਕਲ, 6500 ਦੇ।
6500 ਦੇ ਮੁੱਕੇ ਆ, ਰੌਲਾ ਨਹੀਂ ਪਾਉਣਾ। ਨਹੀਂ, ਬੱਕਰੇ ਲਾਉਣ ਵਾਲੇ ਬੰਦੇ ਖੜੇ ਆ।
ਰੌਲਾ ਨਹੀਂ ਪਾਉਣੀ।
ਰੌਲਾ ਨਹੀਂ ਪਾਉਣਾ, 6500 ਦੇ।
ਪੈਸੇ ਦੇ।
ਓਏ ਉੱਤੇ ਲੈਣ ਵਾਲੇ ਬਹੁਤ ਖੜੇ ਆ।
ਨਹੀਂ ਨਹੀਂ ਨਹੀਂ, 65
ਦੇ ਹੀ ਆ।
6 ਦੇ ਚੱਲ ਪੈਸੇ ਤੇ ਕਰਾ।
ਪੈਸੇ ਦੇ। ਹਾਂ, ਪੈਸੇ ਦੇ, ਪੈਸੇ ਦੇ, ਕੋਈ ਨਹੀਂ।
ਉਹ ਰਹਿਣ ਦੇ ਵੀਰੇ।
6500 ਦੇ ਯਾਰ ਹੋਏ ਬਈ ਯਾਰ।
ਉਹ ਚੱਲ ਯਾਰ ਨਾ।
ਉਹ 6500 ਦੇ ਕਿਉਂ ਨਕਾਤ ਕਰਦੇ ਆ ਸੌਦਾ ਯਾਰ?
ਆਪਾਂ ਜਵਾਨ ਹੀ ਕਰ ਲਈ ਆ, ਫੜੀ ਬਾਈ ਆ 200 ਘੱਟ 3800 ਨਾ ਜਾਂ 6200 ਨੂੰ ਚਾਚਾ ਨਾ ਹੀ ਦੀ ਜਾ ਹੋ ਗਏ ਯਾਰ, ਜਾ ਹੋ ਗਏ ਯਾਰ, ਉਹ ਜਾ ਦੇ।
ਪਰਚੀ ਇਹਦੀ ਹੋਊਗੀ।
ਹੋਊਗੀ। ਹਾਂ ਹਾਂ, ਸਾਰਾ ਕੁਝ 6200 ਨੂੰ ਦੇ ਪੈਸੇ।
ਸਾਹ ਲੈ ਲੈਂਦੇ ਮਾੜਾ ਜਿਹਾ।
ਉਹ ਨਹੀਂ, ਉਹ 6 ਦੇ ਹੋ ਗਏ। ਓਏ ਉਹਨੂੰ ਹਵਾ ਦਾ ਲੱਗਣ ਦਿਓ, ਕਬੂਤਰ ਵਾਲੇ ਖੁੱਡੇ ਵਾਂਗੂ ਫੜਿਆ।
ਚੱਲ ਠੀਕ, ਉਹਨੂੰ ਕਰਵਾ ਚੜੀ ਜਾਂਦਾ।
ਸਹੀ ਗੱਲ ਆ, ਉਹਨੂੰ ਤਾਂ ਪਤਾ ਨਹੀਂ ਲੱਗਦਾ ਮੇਰੇ ਨਾਲ ਕਰੀ।
ਚੱਲ ਤੂੰ ਮੜਿਆ ਹੋਰ ਨੇੜੇ ਤੂੰ ਲੱਗ ਗਿਆ ਉਹਦੇ ਗੱਲ ਕਰ।
ਕੋਈ
ਉਹ 6500 ਦੇ ਲੈਣਾ।
ਉਹ 6500 ਦੇ ਦਿੰਨਾ।
ਉਹ 6 ਦੇ ਦੇ ਰਿਹਾ।
ਓ ਯਾਰ ਕਿਉਂ ਖੱਜਲ ਕਰਦੇ ਆ ਯਾਰ ਉਹਨੂੰ?
6200
6500 ਦੇ ਉਹਨੂੰ ਜਦੋਂ ਆਖੀ ਜਾਂਦੇ ਆ।
ਚੱਲ ਦੇ ਦੇ।
ਆ ਦੇ ਦੇ, ਤਿੰਨ ਨਾਗ ਰਹਿ ਗਏ ਪਤੰਦਰਾ।
ਓ ਬਾਈ ਯਾਰ ਜੱਗੀ ਆ ਬਾਈ ਨੇ 6500 ਦੇ ਕਰਤੇ ਨੂੰ ਲਵਾਓ ਯਾਰ।
ਉਹ ਨਹੀਂ ਨਹੀਂ, 6500 ਦੇ ਆਪਾਂ ਦੇਣੀ ਨਹੀਂ ਯਾਰ ਐਵੇਂ।
ਓ ਬਾਈ ਯਾਰ ਗੱਲ ਸੁਣ ਲੈ ਮੇਰੀ।
ਦੇ ਹੋ ਗਏ ਮੰਨ ਲਈ।
ਉਹ ਸੌਦਾ ਚੱਲੀ ਜਾਂਦਾ ਅਜੇ, ਇੱਕ ਮਿੰਟ।
ਬਣ ਜਾਣਗੇ ਯਾਰ ਘਰੇ।
ਹੋ ਗਏ ਯਾਰ ਤੈਨੂੰ ਦੇ।
ਉਹ ਸੌਦਾ ਨਕਾਤ ਨਾ ਕਰ 6500 ਦਾ ਤੂੰ, ਉੱਤੇ ਖੜੇ ਫੜਨ ਵਾਲੇ।
ਹੋ ਗਏ 6500 ਨੂੰ ਯਾਰ, ਮਾਲੀ ਦੇ ਹੋ ਗਏ, ਜਾ ਹੋ ਗਏ।
ਬੰਦੇ ਖੜੇ ਆ 6500 ਵਾਲੇ, ਦੇ ਦੇ ਤੂੰ।
ਸਹੀ ਗੱਲ ਆ ਯਾਰ, ਹੁਣ ਕੀ ਯਾਰ।
ਸਾਈ ਨਾ ਮੋੜ, ਬੰਦੇ ਹੈਗੇ।
ਨਹੀਂ ਲੈਣਾ।
ਸੁਣ ਲਓ ਹੋਰ ਸੁਣ।
ਕੀ ਵਿਕ ਜੂ ਇੰਨੇ ਦਾ? ਉਹ ਭਰਾਵਾ ਸੁੱਖ ਵਾਲਾ ਕਿੱਥੇ ਆ ਇਹ? ਉਹ ਜਿਹੜੀਆਂ ਉਹ ਖਾਈਆਂ ਆਈਆਂ ਓਏ ਵੱਡੇ ਭਾਵੇਂ ਜੋ ਉਹਦੇ 7000 ਦੇ ਵੀ ਲੈ ਜਾਣੇ। 6 ਦੇ ਹੋ।
6000।
6 ਦੇ ਹੋ ਗਏ।
ਕੋਈ ਤਰੇਲ ਦੇ ਨਹੀਂ।
6200 ਦੇ ਕਰਾ ਦੇ ਯਾਰ।
ਜਾ ਹੋ ਗਏ 6000।
ਨਹੀਂ ਬਾਈ ਯਾਰ, ਉਹ ਨਹੀਂ ਮੰਨਦੇ ਯਾਰ, ਉਹ ਨਹੀਂ ਮੰਨਦਾ, ਨਹੀਂ ਮੰਨਦਾ।
ਉਹ ਚੀੜਾ ਬਹੁਤ ਆ ਬੰਦਾ।
ਤੇ ਵੀ ਕਰਤੇ ਸੀ।
ਹੋ ਗਏ ਬਾਈ 6000।
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਸਿਰੇ ਚੜਿਆ ਦੋਸਤੋ ਤੇ ਸਾਰੇ ਨਾਗ ਵੇਖ ਕੇ ਬਾਈ ਦੇ ਲੰਗਿਆਂ ਨਾਲੇ ਬਾਈ ਲੰਗਿਆਂ ਵਾਲੇ ਮਹਾਜਨ ਨੇ ਫਰੀਦਕੋਟ ਬੱਕਰਾ ਬਾਈ ਬੱਕਰੇ ਲੈ ਕੇ ਆਏ ਤੇ ਬਾਈ ਦੇ ਬਾਈ ਵੇਖ ਨਾਗਾਂ ਦੀ ਤੇ ਬਾਈ ਨਾਗ ਵੇਚਿਆ ਬਾਈ ਨੇ ਤੇ ਦੋਸਤੋ ਤਿੰਨ ਨਾਗ ਰਹਿੰਦੇ ਸੀ ਗੱਡੀ 'ਚ ਤੇ ਆ ਵੀ ਨਾਗ ਵੇਚ ਗਏ ਦੋਸਤੋ ਤੇ ਬਾਈ ਨੇ ਗੱਡੀ ਵਿਹਲੀ ਕਰਤੀ ਦੋਸਤੋ ਫਰੀਦਕੋਟ ਬੱਕਰਾ ਮੰਡੀ ਦੇ ਤੇ ਵਧੀਆ ਸੌਦੇ ਹੋਇਆ ਦੋਸਤੋ, ਪੂਰਾ ਰੌਣਕ ਮੇਲਾ।
ਠੀਕ ਆ ਜੀ, ਸਾਰੇ ਵੇਗੇ। ਨਾਗ ਸੀ ਤੇਰੇ। ਬਾਈ ਨਾਗ ਬਹੁਤ ਵਧੀਆ।
ਬਾਈ ਵੇਖ ਕੇ ਲੈ ਠੀਕ ਆ ਵੀ ਅੱਜ ਕਰਤੀ ਕਮਾਲ ਤੂੰ, ਬਾਈ ਦੇ ਬਾਈ ਨਾਲ ਲੈ ਕੇ ਆਇਆ ਸੀਗਾ।
ਵੇਚਤੇ ਬਾਈ ਨੇ ਦੋਸਤੋ।
ਇਹਨੂੰ ਕਰਾਂਗੇ ਸਨਮਾਨ।
ਤੇ ਬਾਈ ਦੇ ਬਾਈ ਬਾਈ ਨੇ ਸੇਲ ਕਰਤੇ।
ਬਾਈ ਨੂੰ ਪੁੱਛੋ ਵੀ ਕਿਵੇਂ ਲੱਗੀ ਮੰਡੀ ਆਪਣੀ।
ਪੁੱਛਦੇ, ਸਾਰਾ ਕੁਝ ਪੁੱਛਦੇ ਨੂੰ ਪਿੱਛੇ ਹਟ ਪੁੱਤ। ਤੇ ਬਹੁਤ ਵਧੀਆ ਸੌਦੇ ਬਾਈ ਨਾਗ ਲੈ ਕੇ
ਦੇ ਵਿੱਚ ਇਹਨੇ ਆਪਦੇ ਸਾਰੇ ਨਗ ਵੇਚਤੇ ਜੀ।
ਬਾਈ ਬਾਈ ਲੈ ਕੇ ਆਏ ਬਾਈ ਨਾਗ।
ਅੱਧੇ ਘੰਟੇ
ਬਾਈ ਦੇ ਬਾਈ ਵੇਚ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅੱਧੇ ਘੰਟੇ ਦੇ ਵਿੱਚ ਵਿੱਚ ਬਾਈ ਦੇ ਬਾਈ ਨਾਗ ਵੇਚਤੇ।
ਲੈ ਵੀ ਹੁਣ ਬੋਲੀ ਬਾਈ ਮਾੜਾ ਆ।
ਹਾਂਜੀ ਵੱਡੇ ਵੀਰ, ਬਾਈ ਆਪਣਾ।